ਇਹ ਜਿਹੜਾ ਪੁਲਿਸ ਜ਼ਿਲ੍ਹਾ ਬਟਾਲਾ ਦਾ ਜਿਹੜਾ ਉਪਰਾਲਾ ਹੈਗਾ ਕਿ ਜਿਹੜੇ ਗੁੰਮਸ਼ੁਦਾ ਮੋਬਾਈਲ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਅਸਲ ਹੱਕਦਾਰ ਨੇ ਜਿਹੜੇ ਅਸਲ ਮਾਲਕ ਨੇ ਉਹਨਾਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਹੈ ਤਾ ਇਹ ਅਸੀਂ ਪਿਛਲੇ 4 ਮਹੀਨੇ ਤੋਂ ਚਲਾ ਰਹੇ ਨੇ ਇਹਦੇ ਵਿੱਚ ਹੁਣ ਤੱਕ 3-4 ਅਸੀਂ ਫੰਕਸ਼ਨਸ ਕਰ ਚੁੱਕੇ ਨੇ ਤਾਂ ਅੱਜ ਇਹ ਜਿਹੜੀ ਫੰਕਸ਼ਨ ਹੈ ਇਹਦੇ ਵਿੱਚ ਕਰੀਬਨ 200 ਮੋਬਾਈਲ ਅਸੀਂ ਵੰਡ ਰਹੇ ਨੇ ਜਿਹੜੇ ਅਸਲ ਮਾਲਕ ਨੇ ਮੋਬਾਈਲ ਫੋਨਸ ਦੇ ਪਾਵੇ ਉਹ ਕਿਤੇ ਗੁੰਮ ਹੋਏ ਹੁੰਦੇ ਹੈ ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਓਨਰ ਤੱਕ ਉਹ ਪਹੁੰਚੇ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਉਹਨਾਂ ਦਾ ਉਪਰਾਲਾ ਹੈ ਤਾਂ ਬੜੀ ਮਿਹਨਤ ਤਾਂ ਕਰਨ ਤੋਂ ਬਾਅਦ ਇੱਕ ਇੱਕ ਮੋਬਾਈਲ ਨੂੰ ਅਕਾਊਂਟ ਫਾਰ ਕਰਨਾ ਉਹਨੂੰ ਕਲੈਕਟ ਕਰਨਾ ਫਿਰ ਡਿਸਟ੍ਰਿਬਿਊਟ ਕਰਨਾ ਬੜਾ ਔਖਾ ਕੰਮ ਹੈ ਬਟ ਇਹਦੇ ਵਿੱਚ ਸਾਡਾ ਸਾਈਬਰ ਪੁਲਿਸ ਸਟੇਸ਼ਨ اسپੈਸ਼ਲੀ ਹੈੱਡ ਕਨਸਟੇਬਲ ਜਤਿੰਦਰ ਤਾਂ ਐਂਡ ਦ ਕਨਸਰਨਡ ਐਸਐਚਓ ਦੇ ਆਰ ਡੂਇੰਗ ਗੁੱਡ ਜੌਬ ਤਾਂ ਇਹ ਜ਼ਰੂਰ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਉਪਰਾਲਾ ਚੱਲਦਾ ਪਿਆ ਪਿਛਲੇ 4 ਮਹੀਨੇ ਤੋਂ ਇਹਦੇ ਵਿੱਚ ਅੱਜ ਤੱਕ 500 ਮੋਬਾਈਲ ਅਸੀਂ ਜਿਹੜੇ ਹੈਗੇ ਨੇ ਉਹ ਰਿਕਵਰ ਕਰ ਲਏ 300 ਆਲਰੇਡੀ ਅਸੀਂ ਵਨ ਡੇ ਹੈ ਤਾਂ ਅੱਜ ਦੀ ਫੰਕਸ਼ਨ ਦੇ ਵਿੱਚ ਅਸੀਂ 200 ਹੋਰ ਡਿਸਟ੍ਰੀਬਿਊਟ ਕਰ ਰਹੇ ਨੇ ਤਾਂ ਕੁੱਲ ਮਿਲਾ ਮਿਲਾ ਕੇ ਇਹਨਾਂ ਦਾ ਜਿਹੜਾ ਮਾਰਕੀਟ ਵੈਲਿਊ ਜਿਹੜੇ ਅਸੀਂ ਮੋਬਾਈਲ ਫੋਨਸ ਰਿਕਵਰ ਕੀਤੇ ਹੋਏ ਨੇ 1 ਕਰੋੜ ਤੋਂ ਉੱਤੇ ਹੈਗਾ ਤਾ ਇਹ ਜਿਹੜਾ ਸਿਲਸਿਲਾ ਹੈ ਇਹ ਅੱਗੇ ਵੀ ਚੱਲਦਾ ਰਹੂਗਾ ਤਾਂ ਇਹਦੇ ਵਿੱਚ ਤੁਹਾਡੇ ਸਾਦਕੇ ਮੈਂ ਸਾਰਿਆਂ ਨੂੰ ਰਿਕਵੈਸਟ ਵੀ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਇੰਟੀਮੇਸ਼ਨ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਕੋਈ ਬੰਦਾ ਜਿਹਦਾ ਮੋਬਾਈਲ ਫੋਨ ਗੁੰਮ ਹੋਇਆ ਹੈਗਾ ਤਾਂ ਤੁਸੀਂ ਉਹਦੀ ਸੂਚਨਾ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਦੇ ਸਕਦੇ ਹੋ ਤਾਂ ਅਸੀਂ ਵਚਨਬੰਦ ਹੈਗੇ ਨੇ ਅਸੀਂ ਤੁਹਾਨੂੰ ਉਹ ਟਰੇਸ ਕਰਕੇ ਦਵਾਂਗੇ ਸਰ ਜੀ ਗੱਲ ਕੀਤੀ ਜਾਵੇ 200 ਮੋਬਾਈਲ ਇਸ ਵਾਰ ਤੁਸੀਂ ਇਸ ਫੰਕਸ਼ਨ 'ਚ ਵਾਪਸ ਕੀਤੇ ਨੇ ਇੱਕ ਮੋਬਾਈਲ ਨੂੰ ਲੱਭਣ ਲੱਗਿਆ ਕਿੰਨਾ ਟਾਈਮ ਜਾਂਦਾ ਕਿੰਨਾ ਸਮਾਂ ਪੁਲਿਸ ਦਾ ਲੱਗ ਜਾਂਦਾ ਹੈ ਇਹ ਚ ਕਾਫੀ ਐਫਰਟ ਲੱਗਦਾ ਤਾਂ ਜੇ ਇਮੀਡੀਏਟਲੀ ਟ੍ਰੇਸ ਹੁੰਦਾ ਹੈ ਤਾਂ ਅਸੀਂ ਨਾਲ ਦੇ ਨਾਲ ਉਹਨੂੰ ਲੱਭ ਹੀ ਲੈਂਦੇ ਆ ਵਾਪਸ ਵੀ ਕਰਦੇ ਆ ਬਟ ਕੁਝ ਕੇਸ ਜਜ ਦੀ ਜਿਹੜੀ ਫੰਕਸ਼ਨ ਦੇ ਵਿੱਚ ਅਸੀਂ ਮੋਬਾਈਲ ਫੋਨਸ ਡਿਸਟ੍ਰਿਬਿਊਟ ਕਰ ਰਹੇ ਨੇ ਇੱਕ ਸਾਲ ਤੋਂ ਵੱਧ ਟਾਈਮ ਲੱਗਿਆ ਉਹਦੇ ਚ ਤਾ ਕੁਛ ਬੜੇ ਨਵੇਂ ਬ੍ਰਾਂਡ ਨਿਊ ਮੋਬਾਈਲ ਫੋਨ ਸੀਗੇ ਆਈਫੋਨ ਜਿਹੜੇ ਲੇਟੈਸਟ ਉਹਦੇ ਜਿਹੜੇ ਮਾਡਲਸ ਹੈਗੇ ਨੇ ਉਹ ਵੀ ਰਿਕਵਰ ਹੋਏ ਕੁਛ ਪੱਤਰਕਾਰਾਂ ਦੇ ਵੀ ਮੋਬਾਈਲ ਫੋਨ ਸੀਗੇ ਜਿਹੜੇ ਅਸੀਂ ਰਿਕਵਰ ਕਰ ਲਏ ਹੈਗੇ ਨੇ ਸਰ ਇਹਨਾਂ ਦੇ ਵਿੱਚ ਕੋਈ ਗੁੰਮ ਹੋ ਗਏ ਜਾਂ ਫਿਰ ਕੋਈ ਚੋਰੀ ਵੀ ਹੋਏ ਹੋਣਗੇ ਫੋਨ ਫਿਰ ਉਹਨਾਂ ਜਿੰਨਾਂ ਕੋਈ ਬ੍ਰਾਂਬਦ ਹੁੰਦੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜਾ ਹੈਗਾ ਜਿਹੜਾ ਅਸੀਂ ਸੀਆਈਆ ਰਿਪੋਰਟਲ ਦੇ ਰਾਹੀਂ ਰਿਕਵਰ ਕਰਦੇ ਹੈ ਤਾਂ ਇਹਦੇ ਵਿੱਚ ਮੋਸਟ ਜਿਹੜੇ ਅਸੀਂ ਡਿਸਟ੍ਰੀਬਿਊਟ ਕਰਦੇ ਹੈ ਇਹ ਜਿਹੜੇ ਗੁੰਮਸ਼ੁਦਾ ਜਾਂ ਜਿਹੜੇ ਮਿਸਪਲੇਸਡ ਫੋਨ ਹੁੰਦੇ ਹੈ ਜਿੱਥੇ ਸਾਨੂੰ ਕੋਈ ਕੰਪਲੇਂਟ ਆਂਦੀ ਹੈ ਆਦਰਵਾਇਜ਼ ਜੇ ਕੋਈ ਚੋਰੀशुदा ਹੁੰਦਾ ਹੈ ਜਾਂ ਫਿਰ ਕੋਈ ਸਨੇਚਿੰਗ ਹੋਈ ਹੁੰਦੀ ਹੈ ਤਾਂ ਉਹਦੇ ਵਿੱਚ ਅਸੀਂ ਨਾਲ ਦੇ ਨਾਲ ਅਸੀਂ ਪਰਚਾ ਵੀ ਦਰਜ ਕਰਦੇ ਹੈ ਜਾਂ ਜਿਸ ਹਿਸਾਬ ਦੇ ਨਾਲ ਉਹ ਜਿਹੜਾ ਬੰਦਾ ਜਿਸ ਹਿਸਾਬ ਦੇ ਨਾਲ ਉਹਨੇ ਕੰਪਲੀਟ ਕੀਤੀ ਹੋਗੀ ਅਸੀਂ ਉਸ ਮੁਤਾਬਿਕ ਕਾਰਵਾਈ ਕਰਦੇ ਹੈ ਸਰਹੱਦ ਡਿਸਟ੍ਰਿਕਟਸ ਦੇ ਵਿੱਚ ਵੀ ਜਾ ਕੇ ਵਰਕ ਕਰਨਾ ਪੈਂਦਾ ਹੋਵੇਗਾ ਸ਼ਾਇਦ ਬਿਲਕੁਲ ਸਮ ਟਾਈਮਸ ਆਊਟ ਆਫ ਸਟੇਟ ਵੀ ਜਾਣਾ ਪੈਂਦਾ ਹੈ ਤਾਂ ਜਾਂ ਉਥੇ ਸਦਕੇ ਅਸੀਂ ਰਿਕਵਰ ਕਰਦੇ ਹੈ ਤਾਂ ਜਿਸ ਤਰ੍ਹਾਂ ਮੈਂ ਕਿਹਾ ਕਿ ਇੱਚ ਮਿਹਨਤ ਲੱਗਦੀ ਹੈ ਬਟ ਸਾਡੀ ਟੀਮ ਬਹੁਤ ਚੰਗਾ ਕੰਮ ਕਰ ਰਹੀ ਹੈ ਤਾਂ ਤਾਂ ਹੀ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਸਾਰਿਆਂ ਨੂੰ ਕਰਦਾ ਕਿ ਜੇ ਮਤਲਬ ਤੁਹਾਡਾ ਕਿਤੇ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਬੰਦਾ ਹੈ ਤਾਂ ਜ਼ਰੂਰ ਆ ਜਾਓ ਐਂਡ ਵੀਲ ਹੈਲਪ ਯੂ ਇਨ ਟ੍ਰੇਸਿੰਗ ਦੈਟ ਮੋਬਾਈਲ ਫੋਨ ਬਿਲਕੁਲ ਐਸੇ ਨਾਮ ਦਾ ਮੇਰਾ ਨਾਮ ਕਸ਼ਮੀਰ ਸਿੰਘ ਹੈ ਕਿਹੜਾ ਪਿੰਡ ਹੈ ਮੰਡੇਆਲਾ ਬਾਪੂ ਜੀ ਕਦੋਂ ਦਾ ਮੋਬਾਈਲ ਗਵਾਚਦਾ 1.5 ਮਹੀਨਾ ਆਇਆ ਕਿਸ ਤਰ੍ਹਾਂ ਗਵਾਚਿਆ ਗਵਾਚਾ ਮਿਲ ਚੀ ਗਿਆ ਹਥੋਂ ਕੋ ਨਹੀਂ ਘਟਦਾ ਮਿਲ ਚੀ ਗਨੇ ਆਈ ਸੀ ਕੰਪਲੀਟ ਵਗੈਰਾ ਹਾਂਜੀ ਕੰਪਲੀਟ ਕੀਤੀ ਹੈ ਕੀਤੀ ਸੀ ਜੀ ਅੱਜ ਪੁਲਿਸ ਮੋਬਾਈਲ ਤਾਂ ਵਾਪਸ ਕਰ ਦੇਵੇ ਬਹੁਤ ਵਧੀਆ ਮੈਂ ਕਹਿੰਦਾ ਬਹੁਤ ਚੰਗਾ ਹੈ ਜਿਹੜਾ ਕੰਮ ਵਧੀਆ ਵਾ ਜਿਹੜਾ ਕਿ ਆ ਕੰਮ ਨੇਪਰ ਜਿਹੜਾ ਜਿਹੜਾ ਕਿ ਫਿਰ ਤੋਂ ਚੋਰੀਆਂ ਤਾਂ ਰਿਕਵਰਟ ਹੋਊਗੀ ਹੱਸ ਜੀ ਲੱਗਦਾ ਸੀ ਮੋਬਾਈਲ ਮਿਲੇਗਾ ਨਹੀਂ ਮੁਸ਼ਕਲ ਹੀ ਹੈ ਨਹੀਂ ਪਤਾ ਨਹੀਂ ਮਿਲਣਾ ਆਸ ਨਹੀਂ ਹੈਗੀ ਜਿਹੜਾ ਫੋਨ ਆਇਆ ਵੀ ਤੁਹਾਡਾ ਮੋਬਾਈਲ ਮੇਲਾ ਲਿਆ ਕਿ ਕਿਦਾਂ ਦਾ ਮੈਂ ਸੋਚਿਆ ਨਹੀਂ ਵੀ ਉਹ ਮੈਂ ਕਿ ਫਰੌਡ ਫਰੌਡ ਕੀਤਾ ਕਰਨੀ ਤੇ ਉਹਦਾ ਕਾਰਨ ਕਰਕੇ ਫਿਰ ਇਹਨਾਂ ਨੂੰ ਮੈਂ ਪੁੱਛਿਆ ਮੈਂ ਕਿ ਮੈਨੂੰ ਕਿਹਨੇ ਮਤਲਬ ਕਿਹਨੇ ਸਤਾਨੀ ਜੀ ਕੀਤੀ ਤੇ ਪੁੱਛਿਆ ਇਹਦੇ ਮੈਨੂੰ ਸੱਚ ਨਹੀਂ ਆਉਂਦਾ ਮੜਕੇ ਇਹਨਾਂ ਨੇ ਆਖਿਆ ਨੰਨੇ ਮੈਂ ਆਪਣਾ ਨੰਬਰ ਪਾਇਆ ਭਾਈ ਉਹਨਾਂ ਨੇ ਤੇ ਆ ਗੱਲ ਜਿਹੜੇ ਲੋਕ ਸ਼ਿਕਾਇਤ ਨਹੀਂ ਦਰਜ ਕਰਾਉਂਦੇ ਵੀ ਨਹੀਂ ਮਿਲਣਾ ਉਹਨਾਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਮੈਂ ਚੰਗਾ ਬੱਜੀ ਤੇ ਉਹਨਾਂ ਨੂੰ ਸ਼ਿਕਾਇਤ ਕਰਨੀ ਚਾਹੀਦੀ ਆ ਕਿਉਂਕਿ ਆਪਣੀ ਚੀਜ਼ ਗਵਾਚੀ ਹੈ ਮਨਜੇ ਤੇ ਉਹ ਬਹੁਤ ਵਧੀਆ ਚੀਜ਼ ਆ। ਉਹ ਕਹਿੰਦੀ ਕੀ ਨਾਮ ਤੁਹਾਡਾ? ਪੂਜਾ। ਕਿੱਥੋਂ ਦੇ ਰਹਿਣ ਵਾਲੇ ਹੋ? ਲਵੰਡੀ ਦੇ। ਅੱਜ ਤੁਹਾਡੇ ਮੋਬਾਈਲ ਗਵਾਚਾ ਸੀ ਤਾਂ। ਦੀਵਾਲੀ ਵਾਲੇ ਦੇਣੇ ਗਵਾਚਾ ਸੀ ਕਿਸੇ ਨੇ ਪਰਸ ਤੋਂ ਕੱਢ ਲਿਆ ਸੀ। ਤੁਹਾਨੂੰ ਉਮੀਦ ਹੈ ਕਿ ਲੱਭੇਗਾ? ਹੈਗੀ। ਕਿਉਂਕਿ ਨਾ ਪਿਛਲੀ ਵਾਰੀ ਐਸੀ ਆਈ ਸੀ ਉਹ ਕਹਿੰਦੇ ਸੀ ਕਿ ਤੁਹਾਨੂੰ ਮਿਲ ਜੇਗਾ ਫੋਨ। ਕੋਈ ਨਹੀਂ ਨੈਕਸਟ ਟਾਈਮ ਟਰਾਈ ਕਰਿਓ ਤੁਸੀਂ। ਹੁਣ ਤੁਹਾਡਾ ਫੋਨ ਤੁਨੂੰ ਮਿਲਣ ਜਾ ਰਿਹਾ ਅੱਜ ਠੀਕ ਹੈ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਮੈਂ ਬਹੁਤ ਖੁਸ਼ ਹਾਂ ਕਿ ਮੋਬਾਈਲ ਮਿਲ ਗਿਆ ਵਾ ਬੜੀ ਮਿਹਨਤ ਨਾਲ ਲਿਆ ਜਾਂਦਾ ਹੈ ਹਰ ਮਿਹਨਤ ਬਹੁਤ ਕੀਤੀ ਜਾਂਦੀ ਹੈ ਹਾਂਜੀ ਤੇ ਮੈਂ ਕਹਿੰਦੀ ਕਿ ਜਿਹੜੇ ਚੋਰੀ ਕਰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਮੈਨੂੰ ਜਿਹੜੇ ਕੰਪਲੀਟ ਨਹੀਂ ਲਿਖਉਂਦੇ ਚੀਜ਼ ਕੋ ਬਾਰੇ ਚੰਦੇ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਇੱਕ ਵਾਰੀ ਟਰਾਈ ਕਰਨ ਬਿਲ ਵੀ ਟਰਾਈ ਮਾਈ ਬੈਸਟ ਜ਼ਰੂਰ ਹੁੰਦੀ ਐ ਉਮੀਦ ਪੂਰੀ ਇੱਕ ਵਾਰੀ ਕਰਨੀ ਚਾਹੀਦੀ ਐ ਉਮੀਦ ਪੁਲਸ ਦਾ ਪ੍ਰਾਲਾ ਕਿੱਦਾਂ ਲੱਗਦਾ ਮੈਨੂੰ ਬਹੁਤ ਮੈਨਾਂ ਦਾ ਥੈਂਕ ਯੂ ਕਰਨਾ ਚਾਹਨੀ ਆ ਬਹੁਤ ਜ਼ਿਆਦਾ ਇਹਨਾਂ ਦੀ ਮੈਨੂੰ ਬੜੀ ਉਮੀਦ ਸੀ ਅੱਜ ਪੂਰੀ ਹੋ ਗਈ ਐ ਥੈਂਕ ਯੂ ਸੋ ਮੱਚ ਧਿਆਨ ਪੂਰੇ ਲੱਗ ਅੱਜ ਤੁਹਾਡਾ ਮੋਬਾਈਲ ਲੱਗ ਮਿਲਣ ਲੱਗਾ ਅੱਗ ਵਾਚਾ ਗਿਆ ਇਸ ਰਹੀ ਗੁੜੀਆ ਕੋਲ ਗੁੜੀਆ ਦਾ ਮੋਬਾਈਲ ਸੀ ਇਹਨੂੰ ਇਹਦੇ ਕੋ ਖੋ ਲਿਆ ਸੀ ਉਹਨਾਂ ਨੇ ਮੁੰਡਿਆਂ ਨੇ ਦੋ ਨੇ ਹਾਂਜੀ ਤੇ ਫਿਰ ਅਸੀਂ ਇੱਥੇ ਆ ਕੇ ਬਟਾਲੇ ਕੰਪਲੇਨ ਲਿਖਵਾ ਕੇ ਗਈ ਸੀ ਉਸ ਤੋਂ ਬਾਅਦ ਇੰਨੀ ਕਿਹਦੇ ਰਹੀ ਕੋਈ ਡੇਢ ਕਿ ਮਿੰਟ ਹੋ ਗਿਆ ਮੈਡਮ ਜੇ ਤੁਹਾਨੂੰ ਫੋਨ ਆਇਆ ਤੁਹਾਨੂੰ ਪੁਲਿਸ ਵੱਲੋਂ ਵੀ ਤੁਹਾਡਾ ਫੋਨ ਲੱਭ ਗਿਆ ਕਿਤਾ ਤਾਂ ਮੰਨਦੇ ਜੀ ਖੁਸ਼ੀ ਹੋਈ ਸੀ ਨਹੀਂ ਲੱਭਦਾ ਨਹੀਂ ਸਾਨੂੰ ਤੇ ਇਹ ਹੈਗੀ ਸੀ ਉਮੀਦ ਕਿ ਅੱਗੇ ਵੀ ਕਹਿੰਦੇ ਸੀ ਲੱਭ ਕੇ ਦਿੱਤੇ ਇਹਨਾਂ ਨੇ ਲੱਭ ਕੇ ਦੇਣਗੇ ਹੁਣ ਵੀ ਖੁਸ਼ੀ ਹੋਈ ਸੀ ਕਾਫੀ ਕੀ ਬੇਚੂਸ਼ ਕਰਦੇ ਹੋ ਕੋਈ ਪ੍ਰਸ਼ਾਸਨ ਨੇ ਅਜ ਮੋਬਾਈਲ ਤੁਹਾਨੂੰ ਲੱਭ ਕੇ ਦਿੱਤਾ ਜਨਤਾ ਨੂੰ ਕੀ ਅਪੀਲ ਕਰਨਾ ਚਾਹੀਦਾ ਤੇ ਕੀ ਕਰਨਾ ਚਾਹੀਦਾ ਕਿ ਕੋਈ ਪ੍ਰਸ਼ਾਸਨ ਕੋ ਵਧੀਆ ਉਤਰਾਲੇ ਹਾਂਜੀ ਵਧੀਆ ਇਹ ਮਤਲਬ ਕਿ ਸਾਰਿਆਂ ਦੇ ਮੋਬਾਈਲ ਲੱਭ ਕੇ ਦਿੰਦੇ ਆ ਵਧੀਆ ਕਰਦੇ ਆ ਸਭ ਇਹ ਕੰਮ ਕੋ ਕਰਨਾ ਕੋਈ ਸੋਖਾ ਵੀ ਨਹੀਂ ਹੈਗਾ 197 ਨੰਬਰ ਕਿਦਾ ਹੁੰਦਾ ਵੀ ਜਿਹੜੇ ਅੱਜ ਕੱਲ੍ਹ ਤੇ ਪਲੇਟ ਨਹੀਂ ਲਪੰਦੇ ਪਰ ਕੰਪਲੀਟ ਬੋਲ ਲਿਖਵਾਨੀ ਚਾਹੀਦੀ ਹੈ ਲਿਖਵਾਨੀ ਚਾਹੀਦੀ ਆ ਹੁਣ ਮੇਰੀ ਸਿਸਟਰ ਦੀ ਦੇ ਬੇਟੇ ਦਾ ਵੀ ਬਚਾ ਉਹਨਾਂ ਨੂੰ ਵੀ ਅਸੀਂ ਗਿਆ ਵਾ ਕਿ ਤੁਸੀਂ ਵੀ ਲਿਖਵਾ ਦਿਓ ਤੇ ਮਿਲੇਗਾ ਇਹ ਉਹਨਾਂ ਨੂੰ ਵੀ ਥੈਂਕਫੁਲ ਕਰਦੇ ਇਹਨਾਂ ਦਾ ਇਹ ਤੇ ਕੰਮ ਸੋਖਾ ਨਹੀਂ ਹੈਗਾ ਇਹਨਾਂ ਕੀ ਨਾਮ ਤੁਹਾਡਾ ਅਨਿਲ ਆ ਮੇਰਾ ਕਿਹੜੀ ਜਗ੍ਹਾ ਤੋਂ ਆਏ ਹਾਂਜੀ ਮੇਰਾ ਸ਼ੀਨਾ ਰੇਤ ਵਾਲਾ ਪਿੰਡ ਹੈ ਤੇ ਮੈਂ ਬਿਲੋਂਗ ਬਟਾਲੇ ਤੋਂ ਕਰਦਾ ਸਰ ਕਿਦਾਂ ਮੋਬਾਈਲ ਕੋਈ ਹੈ ਮੇਰਾ ਨਾ ਆਪਣਾ ਸੰਤੋਖ ਡਾਕਟਰ ਕੋਲ ਉੱਥੇ ਫੋਨ ਡਿੱਗਾ ਸੀ ਤਾਂ ਮੈਨੂੰ ਲੱਗੇ ਸਬਜੀ ਵਾਲੇ ਰੇੜੀ ਵਾਲਿਆਂ ਨੇ ਕਿਹਾ ਸੀ ਕਿ ਤੁਹਾਡਾ ਇੱਕ ਫੋਨ ਨਾ ਰਿਕਸ਼ੇ ਵਾਲਾ ਚੱਕ ਲੈ ਕੇ ਗਿਆ ਤਾਂ ਫਿਰ ਮੈਂ ਰਿਪੋਰਟ ਲਖਾਈ ਤਾਂ ਮੈਂ ਡੇਲੀ ਸਦਰ ਥਾਣੇ ਜਾਂਦਾ ਸੀ ਪਤਾ ਕਰਨ ਵਾਸਤੇ ਤਾਂ ਸਾਰੋਂ ਨੇ ਕਹਿੰਦੇ ਸੀ ਤੁਹਾਡਾ ਟ੍ਰੇਸ ਤੇ ਲੱਗਾ ਹੋਇਆ ਤਾਂ 2-4 ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਕਿ ਤੁਹਾਡਾ ਫੋਨ ਮਿਲ ਗਿਆ ਤਾਂ ਜੋ ਉਹਨਾਂ ਨੇ ਸਾਨੂੰ ਬੁਲਾਇਆ ਸੀ ਪੁਲਿਸ ਲਾਈਨ ਕਿੱਦਾਂ ਲੱਗਦਾ ਬਹੁਤ ਵਧੀਆ ਫੀਲ ਹੋ ਰਿਹਾ ਵਾ ਪੰਜਾਬ ਪੁਲਿਸ ਦੇ ਇਸ ਉਪਰਾਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ